ਸਾਰੇ kisan ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ Satgur Singh, agriculture service Punjabi channel ਤੋਂ। ਫੇਸਬੁੱਕ ਤੇ YouTube channel ਤੇ ਹਰ ਰੋਜ਼ kisan ਭਰਾਵਾਂ ਦੇ ਨਾਲ ਜਿਹੜੀਆਂ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਆ ਰਹੇ ਹਾਂ। ਅੱਜ ਗੱਲ ਕਰਾਂਗੇ Urea ਤੱਤ ਬਾਰੇ, sulphur ਤੱਤ ਬਾਰੇ ਤੇ potash ਤੱਤ ਬਾਰੇ, ਕਿਉਂਕਿ ਫਾਸਫੋਰਸ ਤੱਤ ਆਪਾਂ ਸ਼ੁਰੂਆਤੀ ਤੌਰ 'ਤੇ ਲੈ ਕੇ ਜਾਂਦੇ ਹਾਂ, 18% Urea ਨਾਲ ਲੈ ਕੇ ਜਾਂਦੇ ਹਾਂ। ਤੇ ਕਿਸਾਨਾਂ ਦੇ ਸਵਾਲ ਵੀ ਅਸੀਂ ਕਣਕ ਦੇ ਵਿੱਚ Urea ਪਾਣੀ ਲਾਉਣ ਤੋਂ ਕਿੰਨੇ ਦਿਨ ਪਹਿਲਾਂ ਪਾਈਏ, ਕਿਉਂਕਿ ਮੇਨ ਸਵਾਲ Urea ਦੀ ਹੁੰਦਾ। ਤੇ ਉਸ ਤੋਂ ਬਾਅਦ ਜਦੋਂ ਪਹਿਲੇ ਪਾਣੀ 'ਤੇ ਆਪਣੀ ਕਣਕ ਪੀਲੀ ਪੈਂਦੀ ਹੈ, ਉਹਦਾ ਪੀਲਾਪਨ ਕਿਸ ਤਰੀਕੇ ਨਾਲ ਆਪਾਂ ਹਟਾਵਾਂਗੇ ਕਿ ਆਪਣਾ ਜਿਹੜਾ ਖਾਦ ਦਾ ਨੁਕਸਾਨ ਵੀ ਨਾ ਹੋਵੇ ਤੇ ਆਪਣੀ ਫਸਲ ਜਿਹੜੀ ਪੀਲੀ ਵੀ ਨਾ ਪਵੇ। ਪੰਜਾਬ ਦੇ ਵਿੱਚ ਕਾਫੀ ਤਰੀਕਿਆਂ ਦੇ ਨਾਲ ਕਣਕ ਬੀਜੀ ਜਾਂਦੀ ਹੈ। ਸਭ ਤੋਂ ਕਾਮਯਾਬ ਜਿਹੜੀ ਮੈਂ ਮੰਨਦਾ, ਉਹ ਮੈਂ ਜ਼ੀਰੋ ਡਰਿੱਲ ਨੂੰ ਮੰਨਦਾ, ਕਿਉਂਕਿ ਕਣਕ ਫੋਟ ਵੀ ਵਧੀਆ ਕਰਦੀ ਹੈ। ਅੱਜ 18 ਕੁ ਦਿਨਾਂ ਦੀ ਇਹ ਕਣਕ ਆ, DBW 327 ਜਿਹੜੀ ਕਿਸਮ ਹੈਗੀ ਆ। Urea ਤੱਤ ਸਭ ਤੋਂ ਪਹਿਲਾ ਤੱਤ ਹੁੰਦਾ ਜਿਹੜਾ ਜਰਮੀਨੇਸ਼ਨ ਤੋਂ ਲੈ ਕੇ 50-55 ਦਿਨ ਦੇ, 60 ਦਿਨ ਦੇ ਫਟਾਰੇ ਤੱਕ ਆਪਣੀ ਫਸਲ ਨੂੰ ਜਿਹੜਾ ਸਹੀ ਫਟਾਰਾ ਕਰਾਉਂਦਾ ਹੈਗਾ। ਵੈਸੇ ਤਾਂ ਆਪਾਂ ਪਹਿਲਾ ਤੱਤ ਫਾਸਫੋਰਸ ਹੈ ਜਰਮੀਨੇਸ਼ਨ ਕਰਵਾਉਣ ਵਾਲਾ। ਜਰਮੀਨੇਸ਼ਨ ਤੋਂ ਬਾਅਦ ਫਟਾਰੇ ਤੋਂ ਲੈ ਕੇ ਫਸਲ ਦੇ 55-60 ਦਿਨਾਂ ਤੱਕ Urea ਤੱਤ ਕਣਕ ਦੀ ਫਸਲ ਦੀ ਜਿਹੜਾ ਨਾਈਟ੍ਰੋਜਨ ਤੱਤ ਜਿਹੜਾ ਪੂਰਾ ਕਰਕੇ ਦਿੰਦਾ ਹੈਗਾ। Kisan ਭਰਾਵਾਂ ਦੇ ਸਵਾਲ ਵੀ ਸਾਡੀ ਕਣਕ ਪਹਿਲੇ ਪਾਣੀ 'ਤੇ ਦਬਦੀ ਹੈਗੀ ਆ, ਅਸੀਂ ਬਾਅਦ ਦੇ ਵਿੱਚ ਮੈਂਗਨੀਜ਼ ਵੀ ਕਰਦੇ ਹਾਂ, ਬਾਅਦ ਦੇ ਵਿੱਚ ਅਸੀਂ ਜ਼ਿੰਕ ਦੀ ਸਪਰੇਅ ਵੀ ਕਰਦੇ ਹਾਂ, ਹੋਰ ਵੀ ਕਾਫੀ ਮਿਕਸਚਰ ਸਪਰੇਹਾਂ ਕਰਦੇ ਹਾਂ, ਪਰ ਸਾਡੇ ਕਣਕ ਜਿਹੜੇ ਪਹਿਲਾਂ ਵਾਲੇ ਰੰਗ ਦੇ ਵਿੱਚ ਨਹੀਂ ਰਹਿੰਦੀ। ਪਹਿਲੀ ਗੱਲ ਤਾਂ ਦੇਖੋ, ਜਦੋਂ ਆਪਾਂ ਨੇ Urea ਪਾਉਣੀ ਆ, Urea ਵਧੀਆ ਚੰਗੀ ਧੁੱਪ ਨਿਕਲੀ ਤੋਂ ਪਾਉਣੀ ਹੁੰਦੀ ਆ। ਜਦੋਂ ਆਪਾਂ ਸਵੇਰੇ ਤਰੇਲੇ ਤਰੇਲੇ ਪੱਤਿਆਂ ਦੇ ਉੱਪਰ ਪਾ ਦਿੰਦੇ ਹਾਂ, ਫਿਰ ਪੱਤਿਆਂ ਦੇ ਉੱਪਰ ਜਿਹੜਾ ਪਾਊਡਰ ਹੁੰਦਾ ਨਾਈਟ੍ਰੋਜਨ ਦਾ, ਉਹ ਪੱਤਿਆਂ ਦੇ ਉੱਪਰ ਜਿਹੜਾ ਰਹਿੰਦਾ, ਫਿਰ ਪੱਤਿਆਂ ਦੇ ਉੱਪਰ ਮਾੜਾ ਮੋਟਾ ਕਿਤੇ ਨਾ ਕਿਤੇ ਸਾੜਾ ਵੀ ਜਿਹੜਾ ਜ਼ਰੂਰ ਪੈਂਦਾ। ਜਦੋਂ ਤੁਸੀਂ ਪਹਿਲੀ ਕਿਸ਼ਤ ਦੇਣੀ ਹੈ, ਜੇ ਤੁਸੀਂ 30 ਦਿਨਾਂ 'ਤੇ ਪਾਣੀ ਲਾਉਂਦੇ ਹੋ ਤਾਂ 25 ਦਿਨਾਂ 'ਤੇ, 22 ਦਿਨਾਂ 'ਤੇ ਜਿਹੜੀ Urea 45 ਕਿੱਲੋ ਇੱਕ ਗੱਟਾ Urea ਦਾ ਲੈ ਕੇ ਜਾਓ, ਨਾਲ ਉਹਦੇ sulphur ਵੀ ਜਿਹੜਾ ਤੁਸੀਂ ਜ਼ਰੂਰ ਐਡ ਕਰਨਾ, ਕਿਉਂਕਿ ਜਿਹੜੇ kisan ਭਰਾ ਹੁਣ ਵੀ ਕਣਕਾਂ ਬੀਜ ਰਹੇ ਆ, ਬੈਂਟੋਨਾਈਟ sulphur ਕਿੱਲੇ ਦਾ 10 ਕਿਲੋ ਜ਼ਰੂਰ ਪਾ ਲਓ, ਜਿੱਥੇ ਤੁਹਾਡੀ ਕਣਕ ਦੀ ਫਸਲ ਦੇ ਵਿੱਚ ਕਣਕ ਪਹਿਲੇ ਪਾਣੀ 'ਤੇ ਦੇਖੋ ਦਬਦੀ ਹੈਗੀ ਆ। sulphur ਇੱਕ ਇਸ ਤਰ੍ਹਾਂ ਦਾ ਤੱਤ ਹੈਗਾ ਜਿਹੜਾ Urea, DAP, potash ਕਿਸੇ ਦੇ ਵਿੱਚੋਂ ਨਹੀਂ ਮਿਲਦਾ, ਠੀਕ ਹੈ। ਇਸ ਤਰ੍ਹਾਂ ਤੱਤ ਇਹਨੂੰ ਇਕੱਲੇ ਨੂੰ ਹੀ ਲੈਣਾ ਪੈਣਾ। ਜੇ ਕੋਈ ਤੁਹਾਨੂੰ ਕਹੂ ਬਈ ਇਹਦੇ ਵਿੱਚ ਇੰਨੇ ਪਰਸੈਂਟ sulphur ਹੈ, ਕਿਸੇ ਪਿੱਛੇ ਨਾ ਲੱਗਿਓ। sulphur 80% ਵਰਤੋ ਚਾਹੇ 90% ਵਰਤੋ, ਜਿਹੜਾ ਮਰਜ਼ੀ ਵਰਤੋ, ਪਹਿਲੇ ਪਾਣੀ ਤੋਂ ਪਹਿਲਾਂ ਪਹਿਲੀ Urea ਦੇ ਨਾਲ 3 ਕਿਲੋ sulphur ਦਾਣੇਦਾਰ ਤੁਸੀਂ ਐਡ ਕਰ ਸਕਦੇ ਹੋ। ਜੇ ਹੁਣ ਕਣਕ ਬੀਜ ਰਹੇ ਹੋ ਤਾਂ ਤੁਸੀਂ 10 ਕਿਲੋ ਡਰਿੱਲ ਦੇ ਨਾਲ ਜਿਹੜਾ ਤੁਸੀਂ ਪੋਰ ਸਕਦੇ ਹੋ, ਉਹਦੇ ਨਾਲ ਕਣਕ ਤੁਹਾਡੀ ਜਰਮੀਨੇਸ਼ਨ ਵਧੀਆ ਲਊਗੀ ਤੇ ਕਣਕ ਦਬੂਗੀ ਵੀ ਨਹੀਂ। ਤੇ ਜ਼ਮੀਨ 'ਚ ਤੁਹਾਡੀ ਕਿੰਨੀ ਮਰਜ਼ੀ ਡਾਕਰ ਹੈਗੀ ਆ, ਪਾਣੀ ਲਾਉਣ ਤੋਂ 5 ਦਿਨ ਪਹਿਲਾਂ ਕੋਰ ਪਾਉਣ ਤੇ 45 ਕਿਲੋ Urea ਜਿਹੜੀ ਪਾਉਣੀ ਜ਼ਰੂਰੀ ਆ, 55 ਤੋਂ 60 ਦਿਨਾਂ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ। ਕਈ ਵਾਰ ਕਿਸਾਨ ਭਰਾ ਪਹਿਲਾ ਪਾਣੀ 30 ਦਿਨ ਤੇ ਲਾ ਦਿੰਦੇ ਆ, ਪਹਿਲੀ Urea 20-25 ਦਿਨ ਤੇ ਪਾ ਲਈ, ਠੀਕ ਹੈ। ਉਸੇ ਪਾਣੀ ਦੀ ਗਿੱਲ ਤੇ ਕਈ ਵਾਰ ਦੋ ਵਾਰ ਵੀ ਕਿਸਾਨ ਭਰਾ ਆਪਣੀ Urea ਪਾ ਦਿੰਦੇ। ਉਹ ਜ਼ਮੀਨਾਂ ਦਾ ਵੱਖੋ ਵੱਖਰਾ ਹੈਗਾ, ਕਈ ਵਾਰ ਇੱਕ ਪਾਣੀ ਤੇ ਵੀ Urea ਪੂਰੀ ਹੋ ਜਾਂਦੀ ਹੈ, ਦੂਸਰੇ ਪਾਣੀ ਵੇਲੇ ਨੂੰ ਕਿਸਾਨ ਭਰਾ ਕਹਿੰਦੇ ਬਾਈ ਸਾਡੇ ਘੱਟੋ ਘੱਟ 40-40 ਦਿਨ, 45-45 ਦਿਨ ਸਾਡੀਆਂ ਜ਼ਮੀਨਾਂ ਦੇ ਵਿੱਚ ਪਾਣੀ ਨਹੀਂ ਸੁੱਕਦਾ, ਗਿੱਲ ਰਹਿੰਦੀ ਸੀ ਇਸ ਗਿੱਲ ਤੇ। ਉਹ ਕਿਸਾਨ ਦੀ ਦੇਖੋ ਮਰਜ਼ੀ ਆ, ਸਾਡਾ ਫਰਜ਼ ਆ ਜਾਣਕਾਰੀ ਦੇਣਾ। 40, 45, ਸੌਰੀ, 55 ਤੇ 60 ਦਿਨਾਂ ਦੇ ਵਿਚਾਲੇ ਆਪਾਂ ਨੇ Urea ਪੂਰੀ ਕਰਨੀ ਹੈ। ਪਹਿਲੀ ਕਿਸ਼ਤ ਦੇ ਨਾਲ ਤੁਸੀਂ sulphur ਐਡ ਜ਼ਰੂਰ ਕਰੋ ਤੇ ਦੂਸਰੀ ਕਿਸ਼ਤ ਦੇ ਨਾਲ ਤੁਸੀਂ ਜਿਹੜਾ potash ਤੱਤ ਵੀ ਲੈ ਸਕਦੇ ਹੋ। ਉਹ potash ਤੱਤ 14.5% ਵਾਲਾ ਵੀ ਲੈ ਸਕਦੇ ਹੋ, 60% ਵਾਲਾ ਵੀ ਲੈ ਸਕਦੇ ਹੋ ਤੇ 50% ਵਾਲਾ potash ਤੱਤ ਵੀ ਜਿਹੜਾ ਲੈ ਸਕਦੇ ਹੋ। 60% ਵਾਲਾ 20% ਲੈ ਸਕਦੇ ਹੋ, 14.5% ਵਾਲਾ ਸਭ ਤੋਂ ਜ਼ਿਆਦਾ ਪੈਂਦਾ potash. ਘੱਟੋ ਘੱਟ ਉਹ ਤਾਂ ਜੇ ਆਪਾਂ ਸ਼ੁੱਧ potash ਤੱਤ 12 ਕਿਲੋ ਲੈਣਾ ਹੈਗਾ ਤਾਂ ਆਪਾਂ ਨੂੰ 80 ਕਿਲੋ ਪਾਉਣਾ ਹੀ ਪੈਣਾ। ਜਿਹੜਾ 50% ਵਾਲਾ potash ਆ ਉਹ 25 ਕਿਲੋ, ਜਿਹੜਾ ਆਪਣੀ 12%, ਜਿਹੜਾ 12 ਕਿਲੋ ਸ਼ੁੱਧ potash ਤੱਤ ਆਪ ਨੂੰ ਲੈ ਕੇ ਦੇਵੇਗਾ। ਕਿਉਂਕਿ Urea ਪਹਿਲੇ ਪਾਣੀ ਤੋਂ 5-6 ਦਿਨ ਪਹਿਲਾਂ ਹੀ ਪਾਉਣੀ ਹੈ। ਜੇ ਤੁਸੀਂ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਵੀ ਪਾ ਲਈ, ਇੱਕ ਪਾਸੇ ਤੁਸੀਂ 5 ਦਿਨ ਪਹਿਲਾਂ ਪਾ ਲਿਓ, ਇੱਕ ਪਾਸੇ ਤੁਸੀਂ 3 ਦਿਨ ਪਹਿਲਾਂ ਪਾ ਲਿਓ, ਇੱਕ ਪਾਸੇ ਤੁਸੀਂ ਪਾਣੀ ਦੇ ਅੱਗੇ ਪਾ ਲਿਓ, ਤੁਹਾਨੂੰ ਪਤਾ ਲੱਗ ਜੂ ਵੀ Urea ਪਹਿਲਾਂ ਪਾਉਣ ਦਾ ਕਿੰਨਾ ਕੁ ਫਾਇਦਾ ਹੈਗਾ ਤੇ ਪਾਣੀ ਦੇ ਉੱਪਰ ਪਾਉਣ ਦਾ ਕਿੰਨਾ ਕੁ ਫਾਇਦਾ ਹੈਗਾ। ਕਿਉਂਕਿ ਪਾਣੀ ਦੇ ਜਦੋਂ ਆਪਾਂ ਅੱਗੇ ਪਾਣੀ ਦੇ ਅੱਗੇ ਪਾਉਂਦੇ ਨਾ, Urea ਜਿਹੜੀ ਥੱਲੇ ਡਾਊਨ ਲੀਚਿੰਗ ਚਲੀ ਜਾਂਦੀ ਹੈ, ਫਿਰ ਆਪਣੀ ਕਣਕ ਪੀਲੀ ਪੈ ਜਾਂਦੀ ਹੈ। ਕਦੇ ਆਪਾਂ ਜ਼ਿੰਕ ਕਰਦੇ ਹਾਂ, ਕਦੇ ਆਪਾਂ ਮੈਗਨੀਜ਼ ਕਰਦੇ ਹਾਂ। ਜੇ ਜ਼ਿੰਕ ਮੈਗਨੀਜ਼ ਕਰਨਾ ਹੈਗਾ ਤਾਂ 15 ਤੋਂ 20 ਦਿਨਾਂ ਦੀ ਫਸਲ ਤੇ ਵੀ ਤੁਸੀਂ ਕਰ ਸਕਦੇ ਹੋ। ਜਿਵੇਂ ਹੁਣ ਇਹ ਫਸਲ ਘੱਟੋ ਘੱਟ 18-20 ਦਿਨ ਦੀ ਹੋ ਗਈ, ਜ਼ਿੰਕ ਮੈਗਨੀਜ਼ ਦੀ ਸਪਰੇਅ ਕਰਨੀ ਹੈ ਤਾਂ ਕੋਰ ਪਾਣ ਤੇ ਕਰੋ, ਬਹੁਤ ਹੀ ਸ਼ਾਨਦਾਰ ਜਿਹੜੇ ਰਿਜ਼ਲਟ ਮਿਲਦੇ ਹੈਗੇ। ਪਿਛਲੇ ਸਾਲ ਵੀ ਆਪਾਂ ਜਿਹੜਾ ਕੋਰ ਪਾਣ ਤੇ ਮੈਗਨੀਜ਼ ਵਰਤਿਆ, ਵਧੀਆ ਰਿਜ਼ਲਟ ਮਿਲੇ। ਤੇ ਮੇਨ ਸੀ ਅੱਜ Urea ਦਾ। Urea ਪਹਿਲੀ ਕਿਸ਼ਤ ਤੁਸੀਂ 25 ਦਿਨ ਤੇ ਪਾਣੀ ਲਓ ਤੇ 20 ਦਿਨਾਂ ਤੇ ਪਾ ਲਓ, ਜੇ 30 ਦਿਨਾਂ ਤੇ ਪਾਣੀ ਲਓ 25 ਦਿਨਾਂ ਤੇ ਪਾ ਲਓ। ਪਾਣੀ ਲਾਉਣ ਤੋਂ 5-6 ਦਿਨ ਪਹਿਲਾਂ ਜਿਹੜੀ ਤੁਸੀਂ Urea, 5 ਦਿਨ ਪਹਿਲਾਂ Urea ਪਾ ਲਓ, ਨਾਲ ਉਹਦੇ sulphur ਜੀ ਵੀ ਤੁਸੀਂ ਜਿਹੜਾ ਐਡ ਕਰਨਾ। ਤੇ ਜਾਣਕਾਰੀ ਕਿੱਦਾਂ ਲੱਗੀ, ਲਾਇਕ, ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ, ਕਿਉਂਕਿ ਕਿਸਾਨ ਭਰਾਵਾਂ ਦੇ ਹੁਣ ਤੋਂ ਹੀ ਸਵਾਲ ਆਉਣ ਲੱਗ ਗਏ ਤੱਤਾਂ ਬਾਰੇ ਕਿ ਹਰ ਰੋਜ਼ ਹੁਣ ਕਿਸਾਨਾਂ ਦੇ ਪ੍ਰਤੀ ਜਿਹੜੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ।